ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣਾਂ ਨੂੰ, ਦੋਸਤਾਂ ਨੂੰ। ਕਰੀਏ ਵਿਚਾਰ ਵਟਾਂਦਰਾ ਪੰਜਾਬ ਦੀ ਰਾਜਨੀਤੀ ਬਾਰੇ, ਖਾਸ ਕਰਕੇ ਜਿਹੜੀਆਂ ਚਾਰ ਵਿਧਾਨ ਸਭਾ ਦੀਆਂ ਬਾਈ ਇਲੈਕਸ਼ਨ ਹੋਏ ਆ ਉਹਨਾਂ ਬਾਰੇ। ਪਹਿਲਾਂ ਤਾਂ ਇਹ ਹੈ ਵੀ ਚਾਰੇ ਕੈਂਡੀਡੇਟਾਂ ਨੂੰ ਲੱਖ ਲੱਖ ਵਧਾਈਆਂ। ਚਲੋ ਪ੍ਰਮਾਤਮਾ ਨੇ ਤੁਹਾਡੀ ਬਾਂਹ ਫੜੀ, ਐਮਐਲਏ ਬਣਾਇਆ। ਹੁਣ ਗੱਲ ਕਰਦੇ ਹਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ। ਹਰ ਇਨਸਾਨ ਨੇ, ਜਿੰਨੀਆਂ ਪਾਰਟੀਆਂ, ਹਰ ਪਾਰਟੀ ਦੇ ਹਰ ਕੈਂਡੀਡੇਟ ਨੇ ਤੇ ਹਰ ਛੋਟੇ-ਮੋਟੇ ਅਹੁਦੇਦਾਰ ਨੇ ਇੱਕੋ ਰੱਟ ਲਾਈ, ਅਕਾਲੀ ਮਰ ਗਏ, ਅਕਾਲੀ ਖਤਮ ਹੋ ਗਏ, ਅਕਾਲੀ ਦਲ ਦਾ ਭੋਗ ਪੈ ਗਿਆ, ਅਕਾਲੀ ਦਲ ਦਾ ਭੋਗ ਪੈ ਗਿਆ। ਇੱਕੋ ਗੱਲ ਨੱਪੀ ਆਈ ਕਿੱਲੀ। ਚਲੋ, ਸਮੀਕਰਨ ਇਹੋ ਜਿਹੇ ਬਣੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਆਮ ਜੇ ਆਪਾਂ ਜੇ ਇੱਕ ਇਨਸਾਨ ਤੇ ਟਿੱਪਣੀ ਕਰੀਏ ਤਾਂ ਟਿੱਪਣੀ ਕਰਨੀ ਬਣਦੀ ਹੈ, ਪਰ ਜਿਹੜੀ ਉਹਦੇ ਕੋਲੇ ਉਪਾਧੀ ਹੈ, ਜੇ ਆਪਾਂ ਹੀ ਸਿੱਖ ਧਰਮ 'ਚ ਹੋ ਕੇ ਉਹਦੇ ਬਾਰੇ ਕੋਈ ਗੱਲ ਕਰਾਂਗੇ ਨਾ, ਉਹ ਸ਼ੋਭਾ ਨਹੀਂ ਦਿੰਦੀ। ਤੇ ਸੀਨੀਅਰ ਲੀਡਰਸ਼ਿਪ ਦਾ ਵੀ ਹੁਕਮ ਹੈ ਭਾਈ, ਸ੍ਰੀ ਅਕਾਲ ਤਖਤ ਸਾਹਿਬ ਦੇ ਕੋਈ ਤੁਸੀਂ ਟਿੱਪਣੀ ਨਹੀਂ ਕਰਨੀ। ਹਾਂ, ਕਰਨੀ ਪਈ, ਹੋ ਸਕਦਾ ਭਾਰੀ ਜੰਗੀ ਪੱਧਰ ਤੇ ਕਰਨੀ ਪਵੇ, ਪਰ ਅੱਜ ਦੀ ਘੜੀ 'ਚ ਕੋਈ ਟਿੱਪਣੀ ਨਹੀਂ। ਹਾਲਾਤ ਐਸੇ ਬਣੇ, ਸਮੀਕਰਨ ਐਸੇ ਬਣੇ, ਜਿਹੜਾ ਵਕਤ ਤੇ ਟਾਈਮ ਹੈ ਕਿਸੇ ਦੇ ਹੱਥ 'ਚ ਨਹੀਂਗਾ। ਇਹਦਾ ਵਕਤ ਦਾ ਪਹੀਆ ਚੱਲਦਾ ਰਹਿੰਦਾ। ਉਹ ਐਸਾ ਵਕਤ ਆਇਆ ਵੀ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮੀਟਿੰਗਾਂ 'ਚ ਭਾਗ ਲੈਣ ਤੋਂ ਰੋਕਿਆ ਗਿਆ, ਚੋਣਾਂ 'ਚ ਭਾਗ ਲੈਣ ਤੋਂ ਰੋਕਿਆ ਗਿਆ। ਉਸ ਦਿਨ ਤਾਂ ਲੱਗਦਾ ਸੀ ਵੀ ਸ਼੍ਰੋਮਣੀ ਅਕਾਲੀ ਦਲ, ਸਾਨੂੰ ਵੀ ਵਰਕਰ ਹੋਣ ਦੇ ਨਾਤੇ ਲੱਗਦਾ ਸੀ ਯਾਰ ਵੀ ਗਲਤ ਫੈਸਲਾ ਲੈ ਲਿਆ, ਆਪਾਂ ਨੂੰ ਇਲੈਕਸ਼ਨ ਲੜਨਾ ਚਾਹੀਦਾ ਸੀ। ਪਰ ਸੀਨੀਅਰ ਲੀਡਰਸ਼ਿਪ ਦਾ ਦਿਮਾਗ ਸੀਨੀਅਰ ਹੀ ਹੁੰਦਾ ਹੈ। ਜੋ ਉਹਨਾਂ ਨੇ ਫੈਸਲਾ ਲਿਆ, ਛੱਡ ਤੇ ਖੁੱਲੇ ਵਰਕਰ ਵੀ ਚਲੋ ਭਾਈ। ਹੁਣ ਤੁਸੀਂ ਯਾਰ ਆਪ ਵੇਖ ਲਓ ਵੀ ਘਰ ਦਾ ਮਾਲਕ ਖੇਤ ਨਾ ਜਾਵੇ ਤੇ ਕੀ ਫਸਲ ਹੋ ਜੂ? ਇਹ ਨਹੀਂ ਵੀ ਜਿਹੜੇ ਕੰਮ ਕਰਦੇ ਆ ਭਰਾ ਆਪਣੇ ਕੋਈ ਆਪਾਂ ਉਹਨਾਂ ਤੇ ਕਿੰਤੂ ਆ, ਪਰ ਫਿਰ ਵੀ ਮਾਲਕ ਇਜ਼ ਮਾਲਕ। ਪੋਲਟਰੀ ਫਾਰਮ ਖੋਲਿਆ ਕਿਸੇ ਨੇ, ਮਾਲਕ ਗੇੜਾ ਨਾ ਮਾਰੂ, ਪੰਜਵੇਂ ਦਿਨ ਕੁਕੜੀਆਂ ਸਾਰੀਆਂ ਮਰੀਆਂ ਪਈਆਂ ਹੋਣਗੀਆਂ। ਕਿਸੇ ਨੇ ਡੇਅਰੀ ਫਾਰਮ ਖੋਲਿਆ, ਲੱਖ ਬੰਦੇ ਕੰਮ ਕਰਦੇ ਹੋਣ ਡੇਅਰੀ ਫਾਰਮ ਦੇ ਵਿੱਚ, ਜਦੋਂ ਮਾਲਕ ਗੇੜਾ ਮਾਰਦਾ ਦੱਸ ਹੁੰਦਾ ਵੀ ਆਹ ਗਾਂ ਨੇ ਕਦੋਂ ਸੂਣਾ, ਆਹ ਗਾਂ ਹੀਟ 'ਚ ਹੈ, ਆਹ ਇਹਦਾ ਦੁੱਧ ਘਟ ਗਿਆ, ਇਹਦਾ ਥਣ 'ਚ ਪ੍ਰੋਬਲਮ ਹੈ। ਹੁਣ ਜਦੋਂ ਤੁਸੀਂ ਸਾਡੇ ਮੁਖੀਏ ਨੂੰ ਕਹਿਤਾ ਵੀ ਤੁਸੀਂ ਕਿਤੇ ਨਹੀਂ ਜਾਣਾ, ਤੇ ਫਿਰ ਯਾਰ ਕੋਈ ਵੋਟ ਪਾ ਦੂ? ਚਲੋ ਜੇ ਪਾ ਵੀ ਦਿਊ, ਇੱਕ ਹੁੰਦੀ ਹੈ, ਆਪਾਂ ਕਹਿ ਦਿੰਦੇ ਹਾਂ ਜਦੋਂ ਇਲੈਕਸ਼ਨ ਦੇ ਦਿਨ ਆਉਂਦੇ ਆ, ਕੰਪੇਨ ਕਮੇਟੀ ਬਣਦੀ ਆ, ਉਹਦੇ ਚ ਸਟਾਰ ਪ੍ਰਚਾਰਕ ਬਣਾਏ ਜਾਂਦੇ ਆ। ਸਟਾਰ ਪ੍ਰਚਾਰਕਾਂ ਦਾ ਮਤਲਬ ਕੀ ਹੁੰਦਾ ਕਿ ਉਹ ਆ ਕੇ ਬਟਨ ਥੋੜੀ ਨੱਪ ਜਾਂਦੇ ਵੀ ਵੋਟਾਂ ਪਾ ਜਾਂਦੇ ਆ, ਪਰ ਉਹ ਆ ਕੇ ਤੁਹਾਨੂੰ ਮੋਟੀਵੇਟ ਕਰਦੇ ਆ, ਗੱਲਾਂ ਦੱਸਦੇ ਆ, ਜਿੰਦਾਬਾਦ ਦੇ ਨਾਅਰੇ ਮਾਰਦੇ ਆ, ਉਹ ਗੱਲਾਂ ਹੀ ਹੋਰ ਹੋ ਜਾਂਦੀਆਂ। ਜਦੋਂ ਤੁਸੀਂ ਇਹ ਕਹਿਤਾ ਵੀ ਤੁਸੀਂ ਤਾਂ ਘਰੋਂ ਨਹੀਂ ਨਿਕਲ ਸਕਦੇ, ਉਹਦਾ ਫੋਟੋ ਕਰਨ ਤੋਂ ਗੁਰੇਜ਼ ਸੀ ਵੀ ਭਾਈ ਜੇ ਮੀਟਿੰਗਾਂ ਦੀਆਂ ਫੋਟੋ ਫਾਟੋ ਬਾਹਰ ਆ ਗਈਆਂ, ਫਿਰ ਜਥੇਦਾਰ ਨੇ ਕਹਿਣਾ ਵੀ ਮੇਰਾ ਹੁਕਮ ਨਹੀਂ ਮੰਨਿਆ। ਔਰ ਇੱਕ ਇਹ ਗੱਲ ਦੱਸਦਾ, ਜਥੇਦਾਰ ਦਾ ਹੁਕਮ ਵੀ ਅਕਾਲੀ ਦਲ ਵਾਸਤੇ ਹੀ ਹੈ। ਭਾਵੇਂ ਇਸ ਗੱਲ ਦਾ ਮੈਨੂੰ ਕੋਈ ਕਹਿਣ ਤੋਂ ਮੈਂ ਨਹੀਂ ਗੁਰੇਜ਼ ਕਰਦਾ, ਇਹੀ ਕਿਸੇ ਹੋਰ ਪਾਰਟੀ ਤੇ ਜਥੇਦਾਰ ਸਾਹਿਬ ਕਹਿ ਦੇਣ ਵੀ ਤੁਸੀਂ ਆਹ ਨਹੀਂ ਕਰਨਾ, ਅਗਲਾ ਕਹਿੰਦਾ ਜਾ ਯਾਰ ਜਥੇਦਾਰ ਹੋਊ ਆਪਦੇ ਘਰੇ ਹੋਊਗਾ, ਕੋਈ ਨਹੀਂ ਮੰਨਦਾ। ਕਿਤੇ ਇਹ ਹੁਕਮ ਬਸਪਾ ਤੇ, ਬੀਜੇਪੀ ਤੇ, ਕਾਂਗਰਸ ਤੇ, ਕਿਸੇ ਤੇ ਕਰਕੇ ਵੇਖ ਲੈਣ ਜਥੇਦਾਰ ਸਾਹਿਬ, ਜੇ ਕੋਈ ਉਹਨਾਂ ਦੇ ਕਹਿਣ ਤੇ ਇੱਕ ਸਕਿੰਟ ਹੀ ਰੁਕ ਜੇ। ਇਹ ਸਿਰਫ ਤੇ ਸਿਰਫ ਦੇਸ਼ ਦੀ ਪੰਥਕ ਪਾਰਟੀ, ਪੰਥਕ ਰਹੁ ਰੀਤਾਂ ਨਾਲ ਜਿਹੜੀ ਚੱਲਦੀ ਹੈ, ਉਹ ਹੀ ਜਥੇਦਾਰ ਦਾ ਹੁਕਮ ਮੰਨਦੀ ਹੈ। ਕਿਤੇ ਜਥੇਦਾਰ ਸਾਹਿਬ ਦੀ ਲੋੜ ਪਈ ਤਾਂ ਜ਼ਰੂਰ ਅਜਮਾ ਕੇ ਵੇਖਿਆ ਜੇ ਵੀ ਕੌਣ ਕਿਸੇ ਨੂੰ ਮੰਨਦਾ ਹੈ। ਅੱਜ ਕੱਲ ਤਾਂ ਘਰੇ ਨਹੀਂ ਕੋਈ ਮੰਨਦਾ। ਜਿਹੜਾ ਜਵਾਕ ਨੇ 24 ਘੰਟੇ ਮਾਂ-ਬਾਪ ਤੋਂ ਪੈਸੇ ਲੈਣੇ, ਕਾਰ ਲੈਣੀ, ਗੱਡੀ ਲੈਣੀ, ਜਵਾਕ ਆਖੇ ਨਹੀਂ ਲੱਗਦਾ। ਅਗਲਾ ਕਹਿੰਦਾ ਹੁਣ ਸਮੀਕਰਨ ਉਹ ਨਹੀਂ ਰਹਿ ਗਏ। ਇਸ ਕਰਕੇ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਕਹਿਤਾ ਵੀ ਭਾਈ ਲੜਨਾ ਨਹੀਂ, ਗਾਂਹ ਨਹੀਂ ਜਾਣਾ, ਉਹਨਾਂ ਨੇ ਕਹਿਤਾ ਵੀ ਬਾਈਕਾਟ। ਤੇ ਜਿਹੜੇ ਕਹਿੰਦੇ ਸੀ ਅਕਾਲੀ ਦਲ ਮਰ ਗਿਆ, ਖਤਮ ਹੋ ਗਿਆ, ਯਾਰ ਕਦੇ ਮਰੇ ਪਏ ਬੰਦੇ ਉੱਠ ਕੇ ਦੂਜੇ ਜਾਨ ਪਾਉਂਦੇ ਵੇਖੇ ਆ? ਚਾਹੇ ਤਾਂ ਹੁਣ ਇਸ ਤੋਂ ਬਾਅਦ ਮਰਿਆ ਕਹਿਣੋਂ ਹਟ ਜਾਓਗੇ।
ਇੱਕੋ ਹੀ, ਹਜੇ ਤਾਂ ਕੋਈ ਪਲਾਨ ਹੀ ਨਹੀਂ ਬਣਾਇਆ, ਹਜੇ ਤਾਂ ਚੁੱਪ ਹੀ ਕੀਤਾ। ਚੁੱਪ ਕਰਕੇ ਠੋਕਤੀ ਨਾ ਮੰਜੀ ਕਹਿੰਦੇ ਘੋਂਦਿਆਂ ਦੀ। ਹੁਣ ਕਹਿੰਦੇ ਸਾਨੂੰ ਹਰਾ ਹੀ ਅਕਾਲੀ ਦਲ ਗਿਆ। ਇੱਕ ਪਾਸੇ ਤੁਸੀਂ ਕਹਿੰਦੇ ਅਕਾਲੀ ਦਲ ਮਰ ਗਿਆ, ਅਕਾਲੀ ਦਲ ਖਤਮ ਹੋ ਗਿਆ। ਹੁਣ 5 ਦਿਨ ਹੋ ਗਏ ਰਾਟ ਹੀ ਇਹ ਲਾਈ ਯਾਰ, ਜੇ ਕਿਤੇ ਅਕਾਲੀ ਦਲ ਲੜ ਪੈਂਦਾ ਨਾ, ਤੇ ਇਹ ਤਾਂ ਅੰਨ੍ਹਿਆਂ ਨੂੰ ਵੀ ਪਤਾ, ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਜਿੱਤਦਾ ਨਾ ਜਿੱਤਦਾ, 20,000 ਵੋਟ ਲੈਂਦਾ, 30,000 ਲੈਂਦਾ, 40 ਲੈਂਦਾ, ਤੇ ਸਾਰੀਆਂ ਸੀਟਾਂ ਕਾਂਗਰਸ ਨੇ ਜਿੱਤਣੀਆਂ ਸੀ ਸਾਰੀਆਂ ਹੀ। ਤੇ ਉਹਨਾਂ ਨੂੰ ਵੀ ਪਤਾ ਹਰਦੀਪ ਸਿੰਘ ਡਿੰਪੀ ਢਿੱਲੋਂ 57 58,000 ਕੇ ਸ਼ਾਇਦ 50 52,000 ਵੋਟ ਲੱਗਿਆ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸੀ, ਤੇ 1100 ਵੋਟ ਤੇ ਹਰਿਆ ਸੀ। ਤੇ 39,000 ਵੋਟ ਲੱਗਿਆ ਸੀ ਪ੍ਰਿਤਪਾਲ ਸ਼ਰਮਾ ਜੀ ਉਹਦੇ ਤੇ, ਆਪਣੇ ਤੇ ਝਾੜੂ ਦੇ ਕੈਂਡੀਡੇਟ ਤੇ, ਨਿਸ਼ਾਨ ਤੇ, ਤੇ ਬੀਜੇਪੀ ਦਾ ਮੇਰੇ ਯਾਦ ਨਹੀਂ। ਤੇ ਇਸੇ ਤਰ੍ਹਾਂ ਰਵੀ ਕਰਨ ਸਿੰਘ ਕਾਹਲੋਂ 50,000 ਤੋਂ ਪਲੱਸ ਵੋਟ ਲੈ ਗਿਆ ਸੀ ਤੇ ਹਰਿਆ ਸੀ ਸ਼ਾਇਦ 200 ਵੋਟ ਤੇ ਕਿ 250 ਵੋਟ ਤੇ। ਤੇ ਹੁਣ ਪਤਾ ਨੂੰ ਕਿੰਨੀ ਵੋਟ ਪਈ ਹੈ? 5000 ਕਿ 5500। ਤੇ ਜਿਨ੍ਹਾਂ ਨੇ ਬਾਪੂ ਬਾਦਲ ਦੇ ਸਿਰ ਤੇ ਐਸ਼ਾਂ ਮਾਰੀਆਂ, ਸੋਹਣ ਸਿੰਘ ਜੀ ਠੰਡਲ, 22 ਦਾ ਵੋਟ ਲੱਗਿਆ 22 ਕੇ 25,000 ਤੇ ਹੁਣ ਪਈ 25 5500। ਬੜਿਆਂ ਦਾ ਭੂਤ ਨਿਕਲ ਗਿਆ। ਸਿਰਫ ਚਾਰ ਗਨਮੈਨ, ਉਹ ਵੀ ਕਾਲੀ ਵਰਦੀ ਵਾਲੇ ਲੈਣ ਪਿੱਛੇ ਇਹਨਾਂ ਬੰਦਿਆਂ ਨੇ ਪਿੱਠ 'ਚ ਛੁਰੇ ਮਾਰੇ ਸ਼੍ਰੋਮਣੀ ਅਕਾਲੀ ਦਲ ਦੇ। ਦੂਜਿਆਂ ਤੋਂ ਆਪਾਂ ਕਹਿ ਹੀ ਨਹੀਂ ਸਕਦੇ ਕੁਝ। ਚਲੋ ਜਿਹੜਾ ਉਲਟ ਪਾਰਟੀ ਹੈ, ਕਾਂਗਰਸ ਹੈ, ਆਪ ਹੈ, ਉਹਨਾਂ ਨੇ ਤਾਂ ਮਾੜਾ ਕਰਨਾ ਹੀ ਕਰਨਾ। ਜਿਨ੍ਹਾਂ ਨੇ ਵਿੱਚ ਰਹਿ ਕੇ ਚੇਅਰਮੈਨੀਆਂ ਹੰਢਾਈਆਂ, ਵਜ਼ੀਰੀਆਂ ਭੋਗੀਆਂ, ਸਪੀਕਰ ਤੱਕ ਅਹੁਦੇ ਮਾਣੇ, ਤੇ ਯਾਰ ਤੁਸੀਂ ਕੋਡੀ ਢੂਈ ਲੰਘ ਗਏ ਕਿ ਨਹੀਂ ਸਰਕਾਰ ਆਈ ਤਾਂ ਨਹੀਂ ਆਈ, ਐਡੀ ਕੀ ਗੱਲ ਹੈ। ਹੁਣ ਮੈਂ ਨਾ ਵੀ 27 ਚ ਜੇ ਨਹੀਂ ਆਉਂਦੀ ਤੇ ਫੇਰ, ਤੇ ਜੇ ਹੁਣ ਤੁਸੀਂ ਇਹ ਕਹਿਣੋਂ ਤਾਂ ਬੰਦ ਹੋ ਜਾਓਗੇ ਨਾ ਵੀ ਅਕਾਲੀ ਦਲ ਮਰ ਗਿਆ। ਅਕਾਲੀ ਦਲ ਕਿਸੇ ਵੀ ਧਿਰ ਨੂੰ ਮਾਰਨ ਵਾਸਤੇ ਅੱਜ ਵੀ ਉਵੇਂ ਹੀ ਹੈ। ਇਹ ਹੁਣ ਤੁਸੀਂ 27 ਨੂੰ ਮੁੱਖ ਰੱਖ ਕੇ ਚੱਲ ਵੜੋ ਜੋ ਵੀ ਜੇ 27 ਚ ਅਕਾਲੀ ਦਲ ਅੱਖਾਂ ਮੀਚ ਗਿਆ ਤੇ ਬਣੂ ਕੀ? ਪਰ ਮੀਚਣੀਆਂ ਕਿਉਂ ਹੈ? ਲੜਾਂਗੇ, ਜਿੱਤਾਂਗੇ, ਸਰਕਾਰ ਬਣਾਵਾਂਗੇ। ਪਰ ਬੜਾ ਯਾਰ ਹੈਰਾਨਗੀ ਪ੍ਰਗਟ ਹੋਈ ਜੇ ਤਾਂ ਮਿਸਿਜ ਅੰਮ੍ਰਿਤਾ ਵੜਿੰਗ ਨੇ ਮੰਨ ਲਓ ਵੀ ਸੋਢੀ ਸਾਹਿਬ ਨੂੰ ਵੀ ਬਾਈਟ ਦਿੱਤੀ, ਉਹਦੇ ਚ ਕਹਿੰਦੇ ਜੀ ਉਹ ਤਾਂ ਖਤਮ ਹੋ ਗਏ ਜੀ, ਉਹ ਤਾਂ ਬਿਲਕੁਲ ਖਤਮ ਹੋ ਗਏ। ਜੇ ਉਧਰੋਂ ਡੇਰਾ ਬਾਬਾ ਨਾਨਕ ਵਾਲੇ ਬੋਲੇ, ਉਹ ਕਹਿੰਦੇ ਜੀ ਅਕਾਲੀ ਦਲ ਤਾਂ ਖਤਮ ਹੀ ਹੋ ਗਿਆ। ਤੇ ਹੁਣ ਇਹਨਾਂ ਨੂੰ ਸੁਪਨੇ ਹੀ ਅਕਾਲੀ ਦਲ ਦੇ ਆਈ ਜਾਂਦੇ ਆ ਵੀ ਯਾਰ ਸਾਨੂੰ ਤਾਂ ਹਰਾ ਹੀ ਅਕਾਲੀ ਦਲ ਗਿਆ। ਉਧਰ ਠੋਕ ਕੇ ਲੰਗਾਹ ਸਾਹਿਬ ਨੇ ਕਿਹਾ ਵੀ ਮੈਂ ਤਾਂ ਅਕਾਲੀ ਦਲ ਆਪ ਦੀ ਕਰੂੰਗਾ, ਤੇ ਉਹਨੇ ਕੀਤੀ। ਉਹਦੇ ਕੋਲੇ 10-15 ਹਜ਼ਾਰ ਵੋਟ ਹੈ ਜੀ ਆ ਜਿਹੜੀ ਜਿੱਧਰ ਨੂੰ ਮਰਜ਼ੀ ਘੁਮਾ ਸਕਦਾ ਉਹ, ਤੇ ਪਾਰਟੀ ਤੋਂ ਅੱਡ।
ਤੇ ਇਵੇਂ ਹੁਣ ਇੱਧਰ ਜਿੰਨੀ ਵੋਟ ਸੀਗੀ, ਕਿਉਂਕਿ ਵਰਕਰ ਤਾਂ ਸਾਰੇ ਮੰਨ ਲਾ ਸ਼੍ਰੋਮਣੀ ਅਕਾਲੀ ਦਲ ਦੇ 15 ਸਾਲਾਂ ਦੇ ਨਾਲ ਡਿੰਪੀ ਢਿੱਲੋਂ ਨੇ ਆਪ ਕਿਹਾ, ਕਹਿੰਦਾ ਯਾਰ ਮੈਂ ਦੁੱਖ ਦੇ ਸੁੱਖ ਦੇ ਖੜਾ 14 ਸਾਲ, ਲੋਕ ਮੇਰੇ ਨਾਲ ਉਵੇਂ ਸੀ। ਤੇ ਜਿਹੜੀ ਵੋਟ ਥੋੜੀ ਜਿਹੀ ਘੱਟ ਪਈ ਹੈ, 22 'ਚ 86% ਹੋਈ ਸੀ ਪੋਲਿੰਗ, ਹੁਣ ਹੋਈ ਹੈ 80, ਉਹ 6% ਨਾਲ ਵੋਟ ਉਹਦੀ ਵੀ ਉਵੇਂ ਪੈ ਗਈ। ਸੋ ਹੁਣ ਇਹਨਾਂ ਨੂੰ ਭੂਤ ਦੇ ਰੂਪ ਚ ਅਕਾਲੀ ਦਲ ਦਿਸੂਗਾ ਵੀ ਭੂਤ ਦੇ ਰੂਪ ਚ, ਕਿਉਂਕਿ ਜਿਹਨੂੰ ਆਪਾਂ ਕਹਿ ਚੁੱਕੇ ਨਾ ਮਰ ਗਿਆ, ਮਰਿਆ ਫਿਰ ਭੂਤ ਹੀ ਬਣ ਸਕਦਾ। ਤੇ ਉਹ ਗਾਣਾ ਸੀ ਅਮਰ ਸਿੰਘ ਚਮਕੀਲੇ ਦਾ, ਚੁੰਬੜ ਗਏ ਭੂਤ ਵੈਰ ਨੇ, ਕੌਣ ਗਲੋਂ ਲਾਹੂ ਨੀ। ਇਸ ਕਰਕੇ ਹਰ ਇੱਕ ਦੀ ਰਿਸਪੈਕਟ ਕਰਿਆ ਕਰੋ। ਮਰਿਆ ਤਾਂ ਆਪਾਂ ਬੀਐਸਪੀ ਨੂੰ ਨਹੀਂ ਕਹਿ ਸਕਦੇ। ਬੀਐਸਪੀ ਨੂੰ ਦੁਆਬੇ ਦੇ ਵਿੱਚ ਕਹਿ ਦੀਆਂ ਸੀਟਾਂ, ਉਹ ਕਿਸੇ ਨੂੰ ਮਾਰਨ ਵਾਸਤੇ ਕਦੋਂ ਵੀ ਹਾਜ਼ਰ ਹੋ ਸਕਦੀ ਹੈ। ਸਾਡੇ ਗੁਆਂਢ ਪਿੰਡ ਆ ਡੋਕ, ਕੋਈ ਖੜੇ ਨਾ ਖੜੇ ਉੱਥੇ 30-40 ਵੋਟਾਂ ਹਾਥੀ ਨੂੰ ਪੈਣੀਆਂ ਹੀ ਪੈਣੀਆਂ। ਨਾ ਇਹ ਕੋਈ ਕੈਂਡੀਡੇਟ ਨਹੀਂ ਉਹਨਾਂ ਨੂੰ ਪਤਾ ਹੁੰਦਾ ਵੀ ਕੌਣ ਹੈ, ਕੋਈ ਏਜੰਟ ਨਹੀਂ ਹੁੰਦਾ। ਇਹੋ ਜਿਹੀਆਂ ਜਿਹੜੇ ਹੁੰਦੇ ਨਾ ਮੰਨ ਲਓ ਪੱਕੇ ਫੈਨ ਪਾਰਟੀ ਦੇ, ਹੁਣ ਦੁਆਬੇ 'ਚ ਬੂਥ ਮਗਰ 200, 250 ਵੋਟ, 100 ਵੋਟ ਹਾਥੀ ਦੀ ਪੱਕੀ ਹੈ। ਤੇ ਜੇ ਉਹ ਧਾਰ ਲੈਣ ਵੀ ਆਪਾਂ ਫਲਾਣੇ ਨੂੰ ਠੋਕਣਾ, ਤੇ ਉਹ 8-10 ਹਲਕਿਆਂ 'ਚ ਠੋਕ ਸਕਦੇ ਆ। ਸੋ ਮੇਰੀਆਂ ਲੀਡਰਾਂ ਨੂੰ ਬੇਨਤੀ ਹੈ ਵੀ ਕਿਸੇ ਨੂੰ ਮਰਿਆ ਨਾ ਸਮਝਿਆ ਕਰੋ। ਤੇ ਜਦੋਂ ਮਰਿਆ ਬੰਦਾ ਉੱਠਦਾ ਨਾ, ਉਦੋਂ ਫਿਰ ਉਹ ਦੁੱਗਣੀ ਤਾਕਤ ਨਾਲ ਹੋ ਕੇ ਉੱਠਦਾ। ਕੋਈ ਪਾਰਟੀ ਨਹੀਂ ਮਰ ਸਕਦੀ। ਆਹ ਸਿੱਬੂ ਸੋਰੇਨ ਦੇ ਮੁੰਡੇ ਨੇ ਠੋਕਤੇ ਨਾ ਸਾਰੇ ਝਾਰਖੰਡ 'ਚ, ਕੱਲੇ ਨੇ ਵਾਹਣੀ ਪਾਤੇ, ਫੜ ਵੀ ਲਿਆ, ਅੰਦਰ ਵੀ ਕਰਤਾ। ਰਾਤ ਮੈਂ ਪ੍ਰੋ ਪੰਜਾਬ ਤੇ ਇੰਟਰਵਿਊ ਦੇਖੀ, ਉਹ ਕਹਿੰਦਾ ਯਾਰ ਕੱਲੇ ਪੰਜਾਬ ਦੇ ਲੀਡਰ ਆ ਜਿਹੜੇ ਜਾ ਕੇ ਸਿਕਿਉਰਿਟੀ ਲਈ ਤੇ ਪਰਚਿਆਂ ਤੋਂ ਡਰਦੇ ਸਰੈਂਡਰ ਕਰ ਜਾਂਦੇ ਆ। ਉਹਦਾ ਸਿੱਬੂ ਸੋਰੇਨ ਨੇ ਮਰਦਾਨਗੀ ਵਿਖਾਈ, ਕਿਉਂਕਿ ਉੱਥੇ ਕਾਪਰ ਦਾ ਬਹੁਤ ਵੱਡਾ ਕਾਰੋਬਾਰ ਹੈ, ਜਿਹੜਾ ਕਿ ਅਡਾਨੀ ਉਹਨੂੰ ਆਪਦੇ ਕਬਜ਼ੇ 'ਚ ਲਾਉਣ ਨੂੰ ਫਿਰਦਾ ਸੀ। 50-50 ਕਰੋੜ ਰੁਪਈਆ ਇੱਕ ਸੀਟ ਤੇ ਉੱਥੇ ਲਾਇਆ ਅਡਾਨੀਆਂ ਨੇ, ਵੀ ਕਿਸੇ ਹਿਸਾਬ ਨਾਲ ਝਾਰਖੰਡ ਆਪਣੇ ਹੱਥ 'ਚ ਆ ਜੇ। ਤੇ ਉਹ ਫਿਰ ਵੇਖ ਲਾ ਮਰਦ ਬਣਿਆ। ਤੇ ਰਹੀ ਗੱਲ ਜਿਹੜਾ ਸੁਖਰਾਜ ਸਿੰਘ ਨਿਆਮੀ ਵਾਲਾ, ਨੂੰ 700 ਕਿ 400 ਵੋਟ ਪਏ, 700 ਨੋਟਾ ਨੂੰ ਪਏ। ਇਹ ਗੱਲ ਸਮਝੋਂ ਬਾਹਰ ਹੋ ਗਈ ਵੀ ਅੱਜ ਤੋਂ 3 ਮਹੀਨੇ ਪਹਿਲਾਂ ਤੁਸੀਂ ਸਾਰੇ ਪੰਥਕਾਂ ਜਥੇਬੰਦੀਆਂ ਨੇ ਸਰਬਜੀਤ ਸਿੰਘ ਖਾਲਸੇ ਦੀ ਮਦਦ ਕੀਤੀ ਤੇ ਉਦੋਂ ਸਾਨੂੰ ਵੀ ਵਰਕਰਾਂ ਨੂੰ ਫਟਕਾਰਾਂ ਲਾਈਆਂ, ਲੈ ਯਾਰ ਤੁਹਾਡੇ ਗਲਤ ਕੀਤਾ ਪਾਰਟੀ ਨੇ, ਉੱਥੋਂ ਖਡੂਰ ਸਾਹਿਬ ਤੋਂ ਵੀ ਵਾਪਸ ਲੈਣਾ ਚਾਹੀਦਾ ਸੀ, ਸਰਬਜੀਤ ਦੇ ਉਲਟ ਵੀ ਨਹੀਂ ਬੰਦਾ ਠੱਲਣਾ ਚਾਹੀਦਾ ਸੀ। ਤੇ ਜਦੋਂ ਸਾਰੇ ਬੰਦੇ ਧੂੜ 'ਚ ਟੱਟੂ ਦੱਬੀ ਹੁਣ ਸਾਨੂੰ ਵੀ ਕਿਤੇ ਨਾ ਕਿਤੇ ਲੱਗਿਆ ਯਾਰ ਦੋ ਆਪਾਂ ਕਿਤੇ ਵਾਪਸ ਲੈ ਲੈਂਦੇ ਨਾ ਤੇ ਦੋ ਚਾਰ ਆਪਾਂ ਹੋਰ ਜਿੱਤ ਜਾਂਦੇ। ਕਿਉਂਕਿ ਯਾਰ ਬੰਦਾ ਸਾਰੀ ਦਿਹਾੜੀ ਮੋੜਾਂ ਦੀ ਇੱਕੋ ਗੱਲ ਸੁਣੀ ਜਾਵੇ ਤੇ ਤੁਹਾਨੂੰ ਐਂ ਲੱਗਣ ਲੱਗ ਪੈਂਦਾ ਯਾਰ ਵਾਕਿਆ ਗੱਲ ਹੈ। ਹੁਣ ਤਾਂ ਬੰਦਾ ਹੀ ਨਹੀਂ ਠੱਲਿਆ ਤੇ ਕੋਈ ਪਾਰਟੀ ਨਾ ਮਾਨ ਸਾਹਿਬ ਨੇ ਆਪਦਾ ਬੰਦਾ ਠੱਲਦਾ ਟਿਕਟ ਦੇਤੀ ਤੇ ਇੱਕ ਗੇੜਾ ਨਹੀਂ ਮਾਰਿਆ ਗਿੱਦੜਬਾਹੇ, ਜਾਂ ਜਿੰਨੀਆਂ ਵੀ ਜਥੇਬੰਦੀਆਂ ਤੇ ਸਾਡੇ ਸੁਧਾਰ ਲਹਿਰ ਵਾਲੇ ਜਿਹੜੇ ਸੁਧਾਰਨਾ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਨੂੰ, ਤੇ ਤੁਸੀਂ ਉਹਨੂੰ ਅਪਣਾ ਲੈਂਦੇ ਸੁਖਰਾਜ ਸਿੰਘ ਨੂੰ ਵੀ ਯਾਰ ਇਹ ਸਾਡਾ ਹੈ। ਤੇ ਕਿਉਂਕਿ ਜਦੋਂ ਤੁਸੀਂ ਸਾਰੇ ਹੈ ਤਾਂ ਇੱਕ ਹੀ ਹੈ ਤੇ ਫਿਰ ਵੇਂਹਦੇ ਬੱਦਲਵਾਈ। ਇਹ ਸਾਰੇ ਮੈਂ ਪਾਰਟੀ ਦੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਤੇ ਆਵਾਮ ਨੂੰ ਬੇਨਤੀ ਕਰਦਾ, ਵੀਰ ਮੇਰੋ ਕੁਛ ਨਹੀਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਕੈਂਡੀਡੇਟ ਖੜਾ ਕਰ ਦਿੰਦਾ ਉੱਥੇ ਜਾ ਕੇ ਪਿੱਟ ਸਿਆਪਾ ਕਰਦੇ ਆ, ਸਾਰੇ ਬਣ ਜਾਂਦੇ ਆ ਬਹੁਤ ਵੱਡੇ, ਮੰਨ ਲਓ ਵੀ ਦਇਆ ਦੇ ਮੰਨ ਲਾ ਪੁੰਜ ਵੀ ਅਸੀਂ ਤਾਂ ਜੀ ਛੱਡਤਾ ਸਾਰਾ ਕੁਝ, ਪਰ ਇੱਕ ਵਾਰੀ ਨਹੀਂ ਆਏ। ਜੇ ਆਉਂਦੇ ਹੋ ਸਕਦਾ ਤੁਸੀਂ ਕੋਈ 10,000 ਵੋਟ ਲੈ ਜਾਂਦੇ, 15 ਲੈ ਜਾਂਦੇ, ਹੋ ਸਕਦਾ ਤੁਸੀਂ ਜਿਤਾ ਹੀ ਜਾਂਦੇ। ਤੇ ਸਰਬਜੀਤ ਸਿੰਘ ਖਾਲਸੇ ਦੀ ਫੁੱਲ ਸਪੋਰਟ ਕੀਤੀ ਇਹਨਾਂ ਨੇ ਤੇ ਉਹ ਨਹੀਂ ਗੇੜਾ ਮਾਰਨ ਆਇਆ। ਅਕਸਰ ਮੌਜੂਦਾ ਸੰਸਦ ਸੀ ਵੀਰ ਮੇਰਿਓ, ਸ਼ਕਲ ਉਹਨੇ ਨਹੀਂ, ਸ਼ਕਲ ਮੋਮਨਾਂ ਦੀ ਕੰਮ ਕਾਫਰਾਂ ਦੇ, ਉੱਤੋਂ ਵੇਖਣ ਨੂੰ ਹੋਰ ਹੈ, ਵਿੱਚੋਂ ਵੇਖਣ ਨੂੰ ਹੋਰ ਹੈ। ਇਹੀ ਅਕਾਲੀ ਦਲ ਕੈਂਡੀਡੇਟ ਖੜਾ ਕਰ ਦਿੰਦਾ, ਇੱਥੇ ਕੁੰਭਾਂ ਲਹਿ ਪੈਣੀਆਂ ਸੀ, ਸਾਰੀਆਂ ਸਤਿਕਾਰ ਕਮੇਟੀਆਂ ਆਉਣੀਆਂ ਸੀ, ਸਾਰੇ ਦਲ ਖਾਲਸਾ ਜੋ ਹੈਗਾ, ਜੋ ਜਿਹਤੋਂ ਨਿੰਦਿਆ ਜਾਣਾ ਸੀ ਉਹਨੇ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਨਿੰਦਣਾ ਸੀ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਆਰਾਮ ਨਾਲ ਸੌਂ ਗਿਆ ਤੇ ਸੁਖਰਾਜ ਸਿੰਘ ਦੇ ਸਪੋਰਟ ਲਈ ਇੱਕ ਵੀ ਬੰਦਾ, ਜਿਹੜੇ ਬੰਦੇ ਸੁਖਰਾਜ ਸਿੰਘ ਦੇ ਹੱਕ ਦੇ ਵਿੱਚ ਬਰਗਾੜੀ ਸਾਲ-ਸਾਲ ਤੰਬੂ ਤਾਣ ਕੇ ਬੈਠੇ ਰਹੇ, ਕੀ ਯਾਰ ਕਿੱਧਰ ਗਏ ਹੁਣ? ਉਹਨਾਂ ਨੂੰ ਸੁਖਰਾਜ ਸਿੰਘ ਨਹੀਂ ਦਿਸਿਆ? ਦੀਪ ਸਿੱਧੂ ਦੇ ਭਰਾ ਨੂੰ ਵੀ ਖੜਾ ਕਰਕੇ ਉਸ ਤੋਂ ਬਾਅਦ ਟੱਕਰੇ ਨਹੀਂ ਭਾਲੇ, ਉਹ ਕਿੱਧਰ ਨੂੰ ਗਏ? ਇਸ ਕਰਕੇ ਇਹ ਤੇ ਇਹ ਸਾਰਾ ਤਾਣਾ ਬਾਣਾ ਤੁਹਾਡੇ ਅੱਗੇ ਆ ਜਾਣਾ। ਬਹੁਤ ਬਹੁਤ ਪੰਜਾਬ ਦਾ ਵੋਟਰ ਸਮਝਦਾਰ ਹੈ, ਪਰ ਜਦੋਂ ਕਿਸੇ ਨੂੰ ਸੱਜਣੋ ਕਮਲ ਕੁੱਤੇ ਲਾਉਣੇ ਹੁੰਦੇ ਨਾ, ਮੈਂ ਤਾਂ ਕਹਿਣਾ ਠੀਕ ਹੈ, ਇੱਕ ਗੱਲੋਂ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇਤਾ, 1-1.5 ਮਹੀਨੇ ਤੋਂ ਉਹ ਆਪਦੇ ਕੰਮਾਂ ਕਾਰਾਂ 'ਚ ਵਿਅਸਤ ਹੈ। ਜਦੋਂ ਬੰਦਾ ਸਾਈਡ ਤੇ ਹੋ ਜਾਏ, ਉਦੋਂ ਪਤਾ ਲੱਗਦਾ ਵੀ ਕਿਹਦੀ ਕਿੱਥੇ ਲੋੜ ਹੈ। ਇਹੀ ਲੋਕ ਸੁਖਬੀਰ ਸਿੰਘ ਬਾਦਲ ਨੂੰ ਬਾਦਲੋਂ ਜਾ ਕੇ ਨਾ ਬਾਂਹ ਫੜ ਕੇ ਲੈ ਕੇ ਆਏ ਵੀ ਚਲੋ ਲੱਗੋ ਜੀ ਅੱਗੇ। ਹੁਣ ਮਹੀਨਾ ਹੋ ਗਿਆ ਮੰਨ ਲਓ ਅਸਤੀਫਾ ਦਿੱਤੇ ਨੂੰ, ਹੁਣ ਸੁਧਾਰ ਲਹਿਰ ਵਾਲਿਆਂ ਨੇ ਕੀ ਕਰਤਾ? ਆਉਂਦੇ ਇੱਥੇ, ਮੰਨ ਲਾ ਅਸਤੀਫੇ ਦੇ ਬਾਵਜੂਦ ਹੀ ਵੋਟਾਂ ਪਈਆਂ, ਆ ਕੇ ਇੱਥੇ ਸਾਂਭਦੇ ਕਮਾਂਡ ਗਿੱਦੜਬਾਹੇ 'ਚ, ਪਿੰਡੋਂ ਪਿੰਡ ਜਾਂਦੇ, ਪਤਾ ਲੱਗਦਾ। ਪਰ ਜੇ ਕਿਤੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹੁੰਦਾ ਤੇ ਇਹਨਾਂ ਨੇ ਆ ਕੇ ਵਾਰਡਾਂ 'ਚ ਬਹਿਣਾ ਸੀ। ਉੱਥੇ ਕੈਂਡੀਡੇਟ ਸੀ ਜਲੰਧਰ, ਉੱਥੇ ਕਿਵੇਂ ਇਹਨਾਂ ਨੇ ਬੀਬੀ ਨੂੰ ਅਪਣਾ ਕੇ ਕਿਤੇ ਕੱਢਤਾ, ਕਿਤੇ ਬਾਹਰ ਕਰ ਲਿਆ, ਅੰਦਰ ਕਰ ਲਿਆ, ਤੇ ਹੁਣ ਖਹਿੜਾ ਹੀ ਛੱਡ ਗਏ। ਸੋ ਸਾਰੇ ਬੇਨਤੀ ਆ ਭਰਾਵੋ, ਇਹਨਾਂ ਦੀਆਂ ਲੂੰਬੜ ਚਾਲਾਂ ਤੋਂ ਬਚ ਜਾਓ। ਲੂੰਬੜ ਨੇ ਆਪਦੀ ਚਾਲ ਚੱਲਣੀ ਆ ਉਸ ਟਾਹਣੀ ਤੇ, ਉਸ ਟਾਹਣੀ ਤੇ, ਉਸ ਟਾਹਣੀ ਤੇ, ਤੇ ਸਮਝਣ ਵਾਲਾ ਸਮਝ ਜਾਂਦਾ। ਆਪਦੀ ਪਾਰਟੀ ਦੀ ਹਮੇਸ਼ਾ ਸੁੱਖ ਮੰਗੋ। ਸ਼੍ਰੋਮਣੀ ਅਕਾਲੀ ਦਲ ਠੀਕ ਹੈ, ਚਲਦਿਆਂ ਤੋਂ 100 ਗਲਤੀਆਂ ਹੋ ਜਾਂਦੀਆਂ। ਹੁਣ ਆਹ ਰੋਡ ਤੇ ਜਾਂਦੇ ਆ ਪਟਿਆਲੇ ਨੂੰ ਯਾਰ, ਅੱਜ 10 ਸਾਲ ਹੋ ਗਏ, 8 ਸਾਲ ਬਾਹਰ ਹੋਏ ਨੂੰ, 4 ਸਾਲ ਪਹਿਲਾਂ ਬਣੀ ਹੈ, 12 ਸਾਲ ਹੋ ਗਏ ਯਾਰ, ਇੱਕ ਸੜਕ ਨਹੀਂ ਯਾਰ ਇਹਦੇ ਨਾਲ ਦੀ। 5 ਸਾਲ ਕੈਪਟਨ ਸਾਹਿਬ ਮੰਨ ਲਾ ਵੀ ਸੀਐਮ ਰਹਿ ਗਏ। ਚਲੋ ਆਪ ਦੀ ਤਾਂ ਬੀਜੇਪੀ ਨਾਲ ਕਹਿੰਦੇ ਨਹੀਂ ਬਣਦੀ, ਤੇ ਕੈਪਟਨ ਦੀ ਤਾਂ ਮੋਦੀ ਸਾਹਿਬ ਨਾਲ ਇੱਕ ਗੱਲ ਸੀ, ਇੱਕ ਸੜਕ ਹੀ ਪਾਸ ਕਰਾਉਣ ਦਾ, ਇੱਕ ਪੁਲੀ ਨਹੀਂ ਬਣੀ, ਲੁੱਕ ਦਾ ਡਰਮ ਨਹੀਂ ਪਿਆ। ਪੰਜਾਬ ਵਾਸੀਓ, ਜਿੰਨੀਆਂ ਯਾਦਗਾਰਾਂ ਬਣਾਈਆਂ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਚੱਪੜ ਚਿੜੀ, ਰਾਮ ਤੀਰਥ ਦਾ ਮੰਦਿਰ, ਦਰਬਾਰ ਸਾਹਿਬ ਦਾ ਚਾਰ ਚੁਫੇਰਾ ਗਲਿਆਰਾ, ਅਨੰਦਪੁਰ ਸਾਹਿਬ ਵਿਰਾਸਤ ਖਾਲਸਾ, ਕਿੰਨੇ ਸੈਕਟਰੀਏਟ, ਕਿਤੇ ਤਹਿਸੀਲਦਾਰ ਦਾ ਕਮਰਾ ਪਿਆ ਇਹਨਾਂ 8 ਸਾਲਾਂ 'ਚ? ਕਿੰਨੇ ਸੈਕਟਰੀਏਟ ਪੰਜਾਬ ਦੇ, ਮੋਗਾ ਨਵਾਂ ਬਣਿਆ, ਵਿਚਾਲੇ ਪਿਆ ਸੀ, ਤਰਨ ਤਾਰਨ ਨਵਾਂ ਬਣਿਆ, ਬਰਨਾਲਾ ਨਵਾਂ ਬਣਿਆ, ਕਿੰਨੀਆਂ ਬਿਲਡਿੰਗਾਂ, ਕਿੰਨਾ ਏਅਰਪੋਰਟ। ਕਿਤੇ ਸੋਚਿਆ ਸੀ ਇੱਥੇ ਯਾਰ ਘੜੁੱਕਿਆਂ ਦਾ ਅੱਡਾ ਨਹੀਂ ਬਣਦਾਗਾ? ਉਦੋਂ ਬਾਅਦ ਬਣਿਆ ਵੀ ਨਹੀਂ। ਤੇ ਕਿੰਨੇ ਮੋਹਾਲੀ ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ, ਬਠਿੰਡਾ ਨੂੰ ਏਅਰਪੋਰਟ ਬਣਾਇਆ, ਕਿੱਡੀ ਰਿਫਾਈਨਰੀ ਮਿੱਲ ਚਲਾਈ, ਏਮਜ ਲਿਆਂਦਾ, ਫਿਰੋਜ਼ਪੁਰ ਏਮਜ ਲਿਆਂਦਾ। ਕਿਸਾਨ ਕੰਮ ਕਰਦੇ ਆ, ਉਹਨਾਂ ਦੀ ਪਿੱਠ ਤੇ ਖੜਾਂਗੇ ਤੇ ਉਹਨਾਂ ਦਾ ਵੀ ਦੂਣ ਸਵਾਇਆ ਹੌਸਲਾ ਹੁੰਦਾ। ਸਾਰੀਆਂ ਪਾਰਟੀਆਂ ਨਹੀਂ ਮਾੜੀਆਂ ਹੁੰਦੀਆਂ, ਸਾਰੇ ਕੈਂਡੀਡੇਟ ਨਹੀਂ ਮਾੜੇ ਹੁੰਦੇ, ਸਾਰੀਆਂ ਪਾਰਟੀਆਂ 'ਚ ਸਾਰੇ ਬੰਦੇ ਚੰਗੇ ਨਹੀਂ ਹੁੰਦੇ। ਸੋ ਚੰਗਿਆਂ ਦਾ ਮੁੱਲ ਪਾਓਗੇ, ਆਟੋਮੈਟਿਕ ਹੀ ਸੁਭਾਵਿਕ ਹੈ। ਬਾਕੀ ਯਾਰ ਆਪਾਂ ਗਲਤ ਤਾਂ ਨਹੀਂ ਆ ਗਏ?
ਆ ਜਾਂਦੀ।
ਅੱਗੋਂ ਲਿਆ ਫਿਰ ਮੋੜ ਕੇ। ਆ ਨੈਟ ਦੋਸਤੋ, ਇੱਥੇ ਮਸਤੂਆਣਾ ਸਾਹਿਬ ਕੋਲੇ ਲੜੀ ਟੁੱਟ ਗਈ ਸੀ, ਤਾਂ ਉਹ ਬੰਦ ਹੋ ਗਿਆ। ਸੋ ਪਾਰਟੀਆਂ ਜਿਹੜੀਆਂ ਬਣਦੀਆਂ, ਇਹ ਲੋਕਾਂ ਦੀ ਸੇਵਾ ਵਾਸਤੇ ਹੁੰਦੀਆਂ, ਇਹ ਸਰਕਾਰਾਂ ਬਣਾਉਣ ਵਾਸਤੇ ਨਹੀਂ। ਚਲੋ ਸਰਕਾਰ ਲੋਕ ਬਣਾਉਂਦੇ ਆ, ਹਰੇਕ ਪਾਰਟੀ ਨੂੰ ਹੁੰਦਾ ਵੀ ਮੇਰੀ ਸਰਕਾਰ ਆਵੇ। ਹੁਣ ਹਰਿਆਣੇ 'ਚ ਨਹੀਂ ਆਈ, ਚੌਟਾਲਿਆਂ ਦੀ 20 ਸਾਲ ਹੋ ਗਏ, ਕੀ ਲੋਕ ਉਹਨਾਂ ਨੂੰ ਛੱਡ ਗਏ? ਨਾ। ਜਿਹੜਾ ਬੰਦਾ ਆਪਦੀ ਪਾਰਟੀ ਨੂੰ ਪਿਆਰ ਕਰਦਾ, ਸਤਿਕਾਰ ਕਰਦਾ, ਠੀਕ ਹੈ, ਜੇ ਤੁਹਾਡੀ ਪਾਰਟੀ ਦੀ ਸਰਕਾਰ ਆ ਜੇ, ਤੁਹਾਨੂੰ ਪਾਰਟੀ ਮਾਣ ਸਤਿਕਾਰ ਦਿੰਦੀ ਹੈ। ਜੇ ਮੰਨ ਲਓ ਨਹੀਂ ਸਰਕਾਰ ਆਈ, ਸਭ ਤੋਂ ਇਹਨਾਂ 25 ਸਾਲਾਂ 'ਚ 15 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ। ਜੇ ਤੁਸੀਂ 25 ਸਾਲਾਂ 'ਚੋਂ 15 ਸਾਲ ਨਹੀਂ ਤੁਹਾਡਾ ਢਿੱਡ ਭਰਿਆ ਤੇ 15 ਸਾਲ ਹੋਰ ਚੱਲ ਜੇ, ਭਰਨਾ ਫਿਰ ਵੀ ਨਹੀਂ, ਤੇ ਤੁਸੀਂ ਯਾਰ ਕੀ 22 ਚ ਆਪਾਂ ਨਹੀਂ ਜਿੱਤ ਸਕੇ, ਤੁਸੀਂ ਕੋਡੀ ਢੂਈ ਟੱਪ ਕੇ ਬਹਿ ਬਹਿ ਕੇ, ਬਹਿ ਬਹਿ ਕੇ, ਮੈਂ ਤਾਂ ਲਾਹਨਤ ਆਪਦੇ ਵਾਲਿਆਂ ਨੂੰ ਪਾਉਣਾ, ਬਾਕੀਆਂ ਨੂੰ ਤਾਂ ਕਿਸੇ ਨੂੰ, ਜਿਹੜੇ ਦੂਜੀ ਪਾਰਟੀਆਂ 'ਚ ਬਈ ਉਹਨਾਂ ਨੂੰ ਆਪਾਂ ਕੀ ਕਹਿ ਸਕਦੇ ਆ। ਉਹਨਾਂ ਦਾ ਫਰਜ਼ ਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਕਿਸੇ ਨੂੰ, ਕਾਂਗਰਸ ਹੈ, ਆਪ ਹੈ, ਸਭ ਤੋਂ ਦਗਾਬਾਜ਼ ਬੀਜੇਪੀ, ਜਿਹੜੇ ਵੀ ਪਾਰਟੀ ਨਾਲ, ਉਹ ਹੁਣ ਛਿੰਦੇ ਦੀ ਠੋਕ ਤੇ ਨਾ, ਹੁਣ ਛਿੰਦੇ ਨੇ ਚੱਕ ਲਈ ਸਹੁੰ, ਛਿੰਦੇ ਨੂੰ ਵਿਖਾ ਕੇ ਸਬਜ਼ ਬਾਗ ਪਾਰਟੀ ਤੋੜ ਕੇ, ਤੇ ਹੁਣ ਉਹ ਕਹਿੰਦੇ ਨਹੀਂ ਜੀ ਸਾਡਾ ਸੀਐਮ ਬਣੂਗਾ। ਸੋ ਅੱਧਾ ਭੁਗਤ ਤਾਂ ਅਕਾਲੀ ਦਲ ਬੀਜੇਪੀ ਦੀ ਭੋਗੀ ਜਾਂਦਾ। ਹੁਣ ਅਗਲਾ ਕਹਿੰਦਾ ਉਦੋਂ ਤੁਸੀਂ ਨਾਲ ਸੀ, ਹੁਣ ਨਿੰਦਦੇ ਆ। ਵਾਕਈ ਗੱਲ ਸਹੀ ਹੈ ਭਰਾਵਾ, ਜਦੋਂ ਪਹਿਲਾਂ ਇਕੱਠੇ ਰਹੇ ਆ 20-30 ਸਾਲ, ਇਹਨਾਂ ਨੇ ਭੋਰਾ ਨਹੀਂ ਸੋਚਿਆ ਆਪਣੇ ਆਂਢ ਗੁਆਂਢ ਦੇ ਵਿੱਚ ਨਾ ਕੋਈ ਆਪਣਾ ਸਗਾ ਸੋਰਾ ਜਾਂ ਜਿਹਦੇ ਨਾਲ ਆਪਣਾ ਪਿਆਰ ਹੁੰਦਾ, ਉਹ ਚੜ੍ਹਾਈ ਕਰ ਜੇ ਤੇ ਆਪਾਂ ਉਹਦੇ ਘਰ ਤੇ ਪੂਰੀ ਨਿਗਾਹ ਰੱਖਦੇ ਆ, ਉਹਦੇ ਬੱਚਿਆਂ ਨੂੰ ਕਹਿੰਦੇ, "ਪੁੱਤਰਾ, ਜੇ ਕੋਈ ਲੋੜ ਹੋਈ ਸਾਨੂੰ ਦੱਸੀਂ, ਅਸੀਂ ਬੈਠੇ ਆ, ਤੇਰੇ ਫਾਦਰ ਚੜ੍ਹਾਈ ਕਰ ਗਏ ਤੇ ਕੋਈ ਗੱਲ ਨਹੀਂ, ਦਿਲ ਤੇ ਨਾ ਲਾਈਂ, ਅਸੀਂ ਹੈਗੇ ਆ।" ਕਿੱਥੇ ਤਾਂ ਬੀਜੇਪੀ ਨੇ ਸੁਖਬੀਰ ਸਿੰਘ ਬਾਦਲ ਦੇ ਪਿੱਠ ਤੇ ਹੱਥ ਰੱਖ ਕੇ ਕਹਿਣਾ ਸੀਗਾ, "ਬਾਦਲ ਸਾਹਿਬ, ਅਸੀਂ ਤੇਰੇ ਨਾਲ ਆ।" ਬਾਪੂ ਬਾਦਲ ਨੇ ਜਦੋਂ ਇੱਕ ਇੱਕ ਵੋਟ ਤੇ 500-500 ਕਰੋੜ ਰੁਪਈਆ ਮੁੱਲ ਲੱਗਦਾ ਸੀ, ਇੱਕ ਵੋਟ ਤੇ ਸਰਕਾਰ ਡਿੱਗੀ ਹੈ, ਉਦੋਂ ਟਸ ਤੋਂ ਮਸ ਨਹੀਂ ਹੋਇਆ। ਤੇ ਤੁਸੀਂ ਪਤੰਦਰੋ ਪਾਰਟੀ ਤੋੜਨ ਲੱਗ ਗਏ। ਤੁਸੀਂ ਕਾਂਗਰਸ ਚੋਂ ਤਾਂ ਇੱਕ ਬੰਦਾ ਨਹੀਂ ਰਲਾਇਆ, ਆਪ ਚੋਂ ਇੱਕ ਬੰਦਾ ਨਹੀਂ ਰਲਾਇਆ, ਜੋ ਅਕਾਲੀ ਦਲ ਦਾ ਸੀਗਾ, ਜੋ ਅਕਾਲੀ ਦਲ ਦਾ ਸੀਗਾ, ਸਿਰਫ ਗਨਮੈਨਾਂ ਪਿੱਛੇ। ਕਮਾਲ ਹੋ ਗਈ, ਜਿਹਨਾਂ ਦੁਨੀਆ ਇੱਥੇ 3 ਕਰੋੜ ਦੁਨੀਆ ਵਸਦੀ ਹੈ, ਗਨਮੈਨ ਤਾਂ 500 ਬੰਦੇ ਕੋਲੇ ਆ। 3, 2.5 ਕਰੋੜ 99,500 ਬੰਦੇ ਆਮ ਹੀ ਆ। ਆਹ ਲੋਕ ਸੜਕਾਂ 'ਤੇ ਤੁਰੇ ਫਿਰਦੇ ਆ, ਕਿਸੇ ਦੀ ਕਿਸੇ ਨਾਲ ਕੀ ਹੋਈ। ਜਦੋਂ ਆਪਾਂ ਪੁੱਠੇ ਕੰਮ ਕਰਾਂਗੇ, ਆਪਾਂ ਨੂੰ ਗਨਮੈਨਾਂ ਦੀ ਲੋੜ ਪੈਂਦੀ ਨਹੀਂ। ਤੁਸੀਂ ਸੜਕਾਂ ਤੇ ਜਾਈਏ ਨਾ, ਤੁਹਾਨੂੰ ਕੌਣ ਪੁੱਛਦਾ? ਇਸ ਕਰਕੇ ਯਾਰ ਜੇ ਬੀਜੇਪੀ ਨਾ ਰਲਾਉਂਦੀ, ਕਹਿੰਦੀ ਨਹੀਂ ਜੀ ਇਹ ਸਾਡੀ ਭਾਈਵਾਲ ਪਾਰਟੀ ਦੇ ਲੀਡਰ ਹੈ, ਅਸੀਂ ਨਹੀਂ ਰਲਾਉਣੇ, ਤੇ ਫਿਰ ਇੱਥੇ ਤੁਰੇ ਫਿਰਦੇ। ਹਜੇ ਵੀ ਸਾਰੇ ਸੁਧਾਰ ਲਹਿਰ ਵਾਲਿਆਂ ਨੂੰ ਤੇ ਦੂਜਿਆਂ ਨੂੰ ਜਿਹੜੇ ਗਏ ਆ, ਆਪਦਾ ਘਰ ਆਪਦਾ ਹੀ ਹੁੰਦਾ। ਆ ਜਾਓ ਵਾਪਸ, ਆ ਜਾਓ ਵਾਪਸ, ਹਜੇ 2 ਸਾਲ ਪਏ ਆ, ਕੋਈ ਫਾਇਦਾ ਨਹੀਂ। ਨਹੀਂ ਐਤਕੀ 5000 ਰੁਪਏ, ਅਗਲੀ ਸਾਲ ਨੂੰ 2500 ਪਊਗੀ। ਤੇ ਜਿਹੜੇ ਹਿਸਾਬ ਨਾਲ ਕਿਸਾਨ ਜਥੇਬੰਦੀਆਂ ਫੇਰ ਬਹਿ ਗਈਆਂ ਮਰਨ ਵਰਤ ਤੇ, ਮੈਨੂੰ ਲੱਗਦਾ 2500 ਛੱਡੋ, 500 ਵੀ ਨਹੀਂ ਪੈਣ ਦੇਣੀ, ਡਾਂਗਾ ਲੈ ਕੇ ਤੁਹਾਡੇ ਮਗਰ ਹੋਣਗੇ। ਜੇ ਕਿਤੇ ਇੱਕ ਅੱਧੇ ਕਿਸਾਨ ਆਗੂ ਦੀ ਉੱਥੇ ਕੋਈ ਸ਼ਹਾਦਤ ਹੋ ਜਾਂਦੀ ਹੈ ਮਰਨ ਵਰਤ ਅਨੁਸਾਰ, ਤੇ ਫਿਰ ਸੋਚ ਲਿਆ ਜੇ ਵੀ ਪਿੰਡਾਂ 'ਚ ਭਾਵੇਂ ਕੱਲੇ ਕੱਲੇ ਮਗਰ 10 ਗੱਡੀਆਂ ਲਾ ਦਿਓ ਜੋ ਸਿਕਿਉਰਿਟੀ ਦੀਆਂ। ਇਹ ਫਿਰ ਤੈਨੂੰ ਪਤਾ ਜਦੋਂ ਕਿਸਾਨ ਆ, ਜਿਹੜਾ ਮਜ਼ਦੂਰ ਆ, ਉਹਦਾ ਸਿਸਟਮ ਜਦੋਂ ਤਪਿਆ ਪਿਆ ਹੋਵੇ, ਉਹ ਕੀ ਕਰਦਾ। ਆਹੀ ਬੇਨਤੀਆਂ ਸੀ ਸੱਜਣੋ। ਤੇ ਜਿਹੜੇ ਕਹਿੰਦੇ ਸੀਗੇ ਵੀ ਸ਼੍ਰੋਮਣੀ ਅਕਾਲੀ ਦਲ ਮਰ ਗਿਆ, ਉਹਨਾਂ ਨੂੰ ਮਾੜਾ ਜਿਹਾ ਇੰਨਾ ਕੁ ਤਾਂ ਅਹਿਸਾਸ ਹੋਇਆ ਵੀ ਜਿਹੜੇ ਬੰਦੇ ਮਰੇ ਪਏ ਵੀ ਸਾਨੂੰ ਠੋਕਣ ਜੋਗੇ ਹੈਗੇ ਆ, ਤੇ ਜਿਸ ਦਿਨ ਜਿਉਂਦੇ ਹੋ ਗਏ ਉਸ ਦਿਨ ਕੀ ਬਣੂ। ਵੈਂਟੀਲੇਟਰ ਤੋਂ ਵੀ ਪ੍ਰਮਾਤਮਾ ਲਾਹ ਦਿੰਦਾ। ਕਿੰਨੇ ਪੇਸ਼ੈਂਟ ਆ, ਆਪਾਂ ਕਹਿ ਦਿੰਦੇ ਯਾਰ ਵੈਂਟੀਲੇਟਰ ਤੇ ਲੱਗ ਗਿਆ, ਇਹ ਬਚਦਾ ਨਹੀਂ। ਆਪਣੇ ਆਮ ਪਿੰਡਾਂ 'ਚ ਕਹਾਵਤ ਹੈ ਵੀ ਜਦੋਂ ਅੰਦਰ ਲੈ ਜਾਣ ਨਾ ਆਈਸੀਯੂ ਤੇ ਵੈਂਟੀਲੇਟਰ ਲਾ ਦੇਣ, ਤੇ ਉਦੋਂ ਕਹਿ ਦਿੰਦੇ ਯਾਰ ਹੁਣ ਨਹੀਂ ਬਚਦਾ। ਤੇ ਪਰ 50-60% ਵੈਂਟੀਲੇਟਰ ਜਦੋਂ ਆਪਰੇਸ਼ਨ ਕਰਦੇ ਆ, ਉਦੋਂ ਹਰੇਕ ਮਰੀਜ਼ ਨੂੰ ਲਾਉਣਾ ਪੈਂਦਾ ਵੀ ਉਹਨੂੰ ਸਾਹ ਸੌਖਾ ਆ ਜੇ, ਦਵਾਈਆਂ ਸਮੇਂ ਸਿਰ ਲੱਗੀ ਜਾਣ। ਤੇ ਜਦੋਂ ਫਿਰ ਵੈਂਟੀਲੇਟਰ ਤੋਂ ਬੰਦਾ ਉੱਠਦਾ ਤੇ ਉਦੋਂ ਦੁੱਗਣਾ ਹੋ ਕੇ ਉੱਠਦਾ। ਸੋ ਸ਼੍ਰੋਮਣੀ ਅਕਾਲੀ ਦਲ ਦੇ ਯੋਧਿਓ, ਲੋਕਾਂ ਦੇ ਕੰਮ ਆਇਆ ਕਰੋ। ਜਿਹੜਾ ਯੂਥ ਹੈ, ਸੋਈ ਹੈ, ਪਿੰਡ 'ਚ ਆਪਦੀ ਪਾਰਟੀ ਦੇ ਬੰਦਿਆਂ ਦੇ ਨਾਲ ਖੜਿਆ ਕਰੋ। ਕੰਮ ਆ ਜਿਹੜੇ, ਕੰਮ ਕੀ ਹੈ? ਕੰਮ ਤਾਂ ਬੰਦੇ ਦੇ ਕਰਮ ਹੈ। ਨਿੱਕੇ ਮੋਟੇ ਕੰਮ ਤਾਂ ਵੈਸੇ ਹੀ ਹੋਈ ਜਾਂਦੇ, ਜਦੋਂ ਆਪਾਂ ਨਾਲ ਉੱਠ ਕੇ ਤੁਰ ਪਈਏ, ਕੰਮ ਉਹੀ ਹੋ ਜਾਂਦੇ ਆ। ਤੇ ਗਲਤ ਕੰਮ ਭਾਵੇਂ ਤੁਹਾਡੀ ਸਰਕਾਰ ਹੋਵੇ ਤਾਂ ਵੀ ਨਹੀਂ ਹੋਣਾ, ਤੇ ਜੇ ਨਾ ਹੋਵੇ ਤਾਂ ਵੀ ਨਹੀਂ ਹੋਣਾ। ਇਸ ਕਰਕੇ ਹੈ ਕੀ ਹੈ, ਛੋਟੀਆਂ ਛੋਟੀਆਂ ਗੱਲਾਂ, ਜਦੋਂ ਆਪਾਂ ਆਪਦੇ ਬੰਦਿਆਂ ਦੇ ਨਾਲ ਖੜਾਂਗੇ ਤੇ ਤੁਹਾਡਾ ਗਰੁੱਪ ਕਦੇ ਵੀ ਨਹੀਂ ਟੁੱਟ ਸਕਦਾਗਾ। ਉਹ ਤੁਹਾਡੇ ਨਾਲ ਹੀ ਨਿਭਣਗੇ ਬੰਦੇ। ਦੁੱਖ ਦੇ ਸੁੱਖ ਦੇ ਕੰਮ ਆ ਜਾਓ, ਗੱਲ ਤਾਂ ਹੈ। ਸੋ ਇੰਨੀਆਂ ਬੇਨਤੀਆਂ ਸੀ, ਕਿਸੇ ਨੂੰ ਚੰਗੀਆਂ ਲੱਗੀਆਂ ਤਾਂ ਸ਼ੇਅਰ ਕਰ ਦਿਓ, ਮਾੜੀਆਂ ਲੱਗੀਆਂ ਤਾਂ ਡਿਲੀਟ ਕਰ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਲਵ you all.